ਮੈਂ ਥੋੜ੍ਹੇ ਜਿਹੇ ਸ਼ਬਦ ਕੌੜੇ ਆ, ਮੈਂ ਜੇ ਇਹ ਗੱਲ ਕਹਾਂ, ਸਾਡਾ ਦਸਵੰਧ ਕਿੱਥੇ ਲਾਉਣਾ, ਏਜੰਸੀਆਂ ਤੈਅ ਕਰਦੀਆਂ। ਉਹ ਸਾਡੇ ਸ਼ੈਤਾਨ ਲੋਕਾਂ ਨੂੰ ਜਾਂ ਸ਼ਾਤਰ ਲੋਕਾਂ ਨੂੰ ਖਰੀਦਦੀਆਂ, ਉਹਨਾਂ ਨੂੰ ਸਾਡਾ ਪੈਸਾ ਸਾਰਾ ਦੂਏ ਪਾਸੇ ਲਵਾਉਂਦੇ ਆ। ਕਦੇ ਕੌਮ ਦੇ ਭਲੇ ਲਈ ਲੱਗਦਾ ਨਹੀਂ। ਤੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਸਮੇਂ ਆਪਾਂ 20 ਰੁਪਈਏ ਦਾ ਲੰਗਰ ਕਹਿੰਦੇ ਆ, ਉਹ ਭੁੱਖੇ ਸਾਧੂਆਂ ਨੂੰ ਛਕਾਇਆ, ਨਾ ਕਿ ਲੈ ਕੇ ਹੀ ਸੜਕਾਂ ਤੇ ਦੌੜੇ ਰਹੇ। ਪਰ ਹੁਣ ਸਾਡੀ ਦੌੜ ਲੱਗ ਗਈ ਕਿ ਅਸੀਂ ਇੱਥੇ ਲੰਗਰ ਛਕਾ ਦਈਏ, ਅਸੀਂ ਉੱਧਰ ਨੂੰ ਲੈ ਜਾਈਏ, ਫਲਾਨੀ ਕਮਿਊਨਿਟੀ ਨੂੰ ਛਕਾ ਦਈਏ। ਤੇ ਅੱਜ ਹੋਇਆ ਕੀ? ਅੱਜ ਤੁਸੀਂ ਕੈਨੇਡਾ ਦੇ ਵਿੱਚ, ਜਿੱਥੇ ਤੁਹਾਡੇ ਨਾਲ ਦੇਸ਼ ਖੜ੍ਹਾ, ਜਿੱਥੇ ਹਰ ਜਗ੍ਹਾ ਹਰ ਧਰਮ ਨੂੰ ਮੰਨਣ ਦੀ ਆਜ਼ਾਦੀ ਆ, ਉਸ ਦੇਸ਼ ਵਿੱਚ ਵੀ ਤੁਹਾਨੂੰ ਚੈਲੰਜ ਹੋ ਗਿਆ। ਤੁਹਾਡੇ ਲੰਗਰ ਦੇ ਉੱਤੇ ਕਮੈਂਟ ਹੋ ਗਏ ਵੀ ਇਹ ਜਿਹੜੇ ਸਿੱਖ ਆ, ਜਦੋਂ ਲੰਗਰ ਛਕਾਉਂਦੇ ਸਾਨੂੰ ਦੋ ਹੱਥ ਅੱਡਣੇ ਪੈਂਦੇ ਆ। ਤੇ ਜੇ ਅੱਜ ਵੀ ਸਿੱਖਾਂ ਨੇ ਉਹਨਾਂ ਸ਼ਾਤਰ ਲੋਕਾਂ ਦੇ ਮਗਰ ਲੱਗਣਾ ਤੇ ਉਹਨਾਂ ਦੀ ਮਰਜ਼ੀ ਆ। ਆਪਣਾ ਮੁਖ ਮੋੜ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਹੁਕਮ, ਵਧੀਆ ਘੋੜੇ, ਵਧੀਆ ਸ਼ਾਤਰ, ਜੋ ਸਾਡਾ ਵਿਰਸਾ, ਉੱਧਰ ਨੂੰ ਆ ਜਾਓ। ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਖਾਲਸਾ ਸਜਾਇਆ। ਆਪਣੇ ਬੱਚਿਆਂ ਨੂੰ ਖਾਲਸੇ ਬਣਾਓ, ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ, ਆਪਣੇ ਵਿਰਸੇ ਨਾਲ ਜੋੜੋ, ਤਾਂ ਤੁਸੀਂ ਚੰਗੇ ਰਹੋਗੇ। ਕਿਉਂਕਿ ਇਹ ਤਾਂ ਹੈ ਨਹੀਂ, ਹੁਣ ਆਪਾਂ 1 ਮਿੰਟ ਲਈ ਵੀ ਨਹੀਂ ਕਰਦੇ ਤੇ ਕਿਰਪਾਨ ਫੜਾਈ ਅੱਧੇ ਮਿੰਟ ਲਈ ਕਰਦੇ, ਉੱਥੇ ਜੰਪ ਮਾਰ ਲੈਂਦੇ ਆ। ਪਰ ਜਿੱਥੇ 8 ਘੰਟੇ ਯੁੱਧ ਕਰਨਾ, ਉੱਥੇ ਕਿੱਦਾਂ ਜੰਪ ਮਾਰਾਂਗੇ? ਸੋ ਉੱਥੇ ਐਨਰਜੀ ਜਿਹੜੀ ਜੰਗ ਦੇ ਵਿੱਚ ਐਨਰਜੀ ਸਾਂਭ ਕੇ ਵੱਧ ਤੋਂ ਵੱਧ ਸਮਾਂ ਕੱਟਣਾ ਹੁੰਦਾ ਸੀ, ਕਿਉਂਕਿ ਇੱਕ ਇੱਕ ਸਿੰਘ ਤਾਂ ਕਈ ਕਈ ਜੰਗਾਂ ਲੜਦਾ ਸੀ। ਸਾਨੂੰ ਉਹ ਲੈ ਹੀ ਹੋਰ ਪਾਸੇ ਗਏ। ਸਾਡੇ ਜਿਹੜੇ ਮਾਇਆਧਾਰੀ ਸੀ, ਉਹਨਾਂ ਨੂੰ ਵੀ ਚੰਗਾ ਇਹ ਕੰਮ ਲੱਗਦਾ ਵੀ ਸੌਖਾ ਜਿਹਾ ਆ, ਇੱਥੇ ਸਾਡੀ ਬਹੁਤ ਵਡਿਆਈ ਹੁੰਦੀ ਆ, ਅਸੀਂ ਇੱਥੇ ਕੁ ਦੇ ਦਈਏ ਲੱਖ ਡਾਲਰ ਤਾਂ 2 ਮਹੀਨੇ ਸਾਡੀ ਐਡ ਆਉਣੀ ਆ। ਅਸੀਂ ਉਸ ਕੰਮ 'ਚ ਫਸੇ। ਜਿਸ ਕੰਮ ਤੋਂ ਸਿੱਖਾਂ ਨੂੰ ਮਹਾਰਾਜ ਨੇ ਹਟਾਇਆ ਸੀਗਾ, ਅਸੀਂ ਉਹ ਸਾਰੀਆਂ ਚੀਜ਼ਾਂ ਫੜੀਆਂ। ਰਾਜਸਥਾਨ ਦੇ ਵਿੱਚ ਅਸੀਂ ਪਾਣੀ ਦੇ ਦਿੱਤਾ ਆਪਣਾ, ਉਹ ਖੋਹ ਕੇ ਦਿੱਤਾ ਗੌਰਮੈਂਟ ਨੇ। ਕਾਰ ਸੇਵਾ ਵਾਲੇ ਬਾਬਿਆਂ ਨੂੰ ਕਿਹਾ ਵੀ ਹੁਣ ਧਨ ਵੀ ਭੇਜ ਦਿਓ ਰਾਜਸਥਾਨ। ਇਹਨਾਂ ਨੇ ਸਾਰਾ ਪੱਥਰ ਰਾਜਸਥਾਨੋਂ ਖਰੀਦ ਕੇ ਕਰੋੜ ਕਰੋੜ ਰੁਪਈਆ, ਸਵਾਲ ਕਰ ਸਕਦੇ ਹੋ ਤੁਸੀਂ ਕਾਰ ਸੇਵਾ ਵਾਲੇ ਬਾਬਿਆਂ ਨੂੰ, ਕਰੋੜਾਂ ਰੁਪਈਆ ਇਹਨਾਂ ਦਾ ਐਡਵਾਂਸ ਪਿਆ ਪੱਥਰ ਵਾਲਿਆਂ ਕੋਲ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਾਸਤਰਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਜੀ, ਨਗਰ ਕੀਰਤਨ ਸਜਾਏ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਸੋ ਇਹ ਇੱਕ ਵੱਖਰਾ ਉਪਰਾਲਾ ਕੀਤਾ ਗਿਆ, ਕਿਉਂਕਿ ਮੈਂ ਜਰਮਨ ਵੀ ਜਾ ਕੇ ਆਇਆ। ਮੈਂ ਜਦੋਂ ਦੂਜੀਆਂ ਕੌਮਾਂ ਨੂੰ ਦੇਖਦਾ, ਉਹ ਆਪਣਾ ਵਿਰਾਸਤ ਜਿਹੜੀ 800-800 ਸਾਲ, ਹਜ਼ਾਰਾਂ ਸਾਲ ਜਿਹੜੇ ਪੁਰਾਣੀ ਸਾਂਭ ਕੇ ਬੈਠੇ ਆ। ਅਸੀਂ ਆਪਣੇ ਜਿਹੜੀਆਂ ਇਮਾਰਤਾਂ ਸੀ, ਉਹ ਤਾਂ ਢਾਹ ਢੇਰੀ ਕਰ ਲਈਆਂ। ਅਸੀਂ ਬਹੁਤ ਤਾਦਾਦ ਦੇ ਵਿੱਚ ਸ਼ਸਤਰ ਵੀ ਪੰਜਾਬ ਚੋਂ ਨਹੀਂ ਮਿਲ ਰਿਹਾ, ਅਸੀਂ ਗਵਾ ਲਿਆ। ਸਾਡੇ ਬਜ਼ੁਰਗਾਂ ਨੇ ਲੂਣ ਦੇ ਵੱਟੇ, ਸਾਡੀਆਂ ਬੀਬੀਆਂ ਨੇ ਉਹ ਸ਼ਸਤਰ ਵੇਚ ਦਿੱਤੇ। ਪਰ ਅੱਜ ਆਪਾਂ ਇੱਕ ਉਪਰਾਲਾ ਇੱਥੇ ਕੀਤਾ ਵੀ ਆਪਾਂ ਉਹ ਪੁਰਾਤਨ ਸ਼ਸਤਰ ਇਕੱਤਰ ਕਰੀਏ, ਆਪਣੇ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਦਿਖਾਈਏ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗੇ ਜੰਗਜੂ ਕਲਾ ਦੇ ਸ਼ਸਤਰ ਕਿਹੜੇ ਹੁੰਦੇ ਸੀ ਤੇ ਰੀਜਨਲ ਸ਼ਸਤਰ ਕਿਹੜੇ ਸੀ ਜਿਨ੍ਹਾਂ ਨਾਲ ਜੰਗਾਂ ਲੜੀਆਂ ਜਾਂਦੀਆਂ ਸੀ। ਇਹਦੇ ਸੰਬੰਧ ਵਿੱਚ ਵੀ ਅੱਜ ਆਪਾਂ ਘੋੜੇ ਲੈਂਦੇ, ਘੋੜਿਆਂ ਤੇ ਪੁਰਾਤਨ ਯੁੱਧ ਕਲਾ ਕਿੱਦਾਂ ਹੁੰਦੀ ਸੀ, ਉਹ ਸਿਖਾਈ ਜਾਂਦੀ ਆ। ਸੋ ਇਹ ਸਾਰੀ ਪ੍ਰਦਰਸ਼ਨੀ ਜਿਹੜੀ ਵੱਖ-ਵੱਖ ਸ਼ਸਤਰਾਂ ਦੀ ਲਾ ਰਹੀ ਆ। ਹੁਣ ਆਪਾਂ ਜਲਦੀ ਇੱਕ ਸਿੱਖ ਮਿਊਜ਼ੀਅਮ ਇੱਥੇ ਸ਼ੁਰੂ ਕਰਾਂਗੇ, ਜਿਹਦੇ ਵਿੱਚ ਸ਼ਸਤਰ ਹੋਣਗੇ, ਉਹਦੇ ਨਾਲ ਹੀ ਪੁਰਾਤਨ ਜਿਹੜੀਆਂ ਫੋਟੋ ਹੋਣਗੀਆਂ ਜੰਗਜੂ ਕਲਾ ਦੇ ਤੇ ਹੋਰ ਇਤਿਹਾਸਕ। ਨਾਲ ਹੀ ਇਸ ਸ਼ਸਤਰ ਬਾਰੇ ਤੁਸੀਂ ਜਾਣਨਾ ਚਾਹੋਗੇ ਤੇ ਟੀਵੀ ਲੱਗਾ ਹੋਊਗਾ, ਉਹਦੇ ਉੱਤੇ ਤੁਸੀਂ ਕਲਿੱਕ ਕਰੋਗੇ, ਉਹ ਸ਼ਸਤਰ ਕਿਵੇਂ ਖੇਡਿਆ ਜਾਂਦਾ, ਉਹਦੇ ਕਿਵੇਂ ਵਾਰ ਕੀਤੇ ਜਾਂਦੇ ਸੀ, ਉਹ ਕਿਵੇਂ ਵਰਤਿਆ ਗਿਆ, ਉਹ ਸਾਰਾ ਜਿਹੜਾ ਉਹਦੇ ਵਿੱਚ ਉਹ ਸਾਹਮਣੇ ਤੁਹਾਡੇ ਵੀਡੀਓ ਆ ਜਾਊਗੀ। ਇਹ ਵੀ ਸਿੰਘ ਉਪਰਾਲਾ ਕਰਨਗੇ, 1-2 ਮਹੀਨੇ 'ਚ ਸਾਡਾ ਪ੍ਰੋਸੈਸ ਆ ਕਿ ਹੋਰ ਵੀ ਸ਼ਸਤਰ ਜਿਹੜੇ ਆ ਅਸੀਂ ਖਰੀਦੇ ਆ, ਉਹ ਵੀ ਆ ਜਾਣਗੇ ਤੇ ਇਹਦੇ ਵੱਖ-ਵੱਖ ਸ਼ਸਤਰ ਲਾਇਆ। ਸੋ ਇਹਦੇ ਨਾਲ ਇਹ ਜਿਹੜਾ ਉਪਰਾਲਾ ਹੈ, ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ, ਗੁਰਦੁਆਰਾ ਸੁੱਖ ਸਾਹਿਬ new West, GAD school, Gurmat centre Abbotsford, Sikh academy, Khalsa heritage foundation, Akal Khalsa Sikh martial art ਵੱਲੋਂ ਹੀ ਕੀਤਾ ਜਾ ਰਿਹਾ ਤੇ ਸੰਗਤਾਂ ਦੇ ਸਹਿਯੋਗ ਜਿੰਨੇ ਸ਼ਸਤਰ ਆ, ਇਹ ਸੰਗਤਾਂ ਦੇ ਪਰਿਵਾਰਾਂ ਵੱਲੋਂ ਦਿੱਤੇ ਹੋਏ ਆ ਲੈ ਕੇ ਉਹ ਭੇਟਾ
ਲੱਗਦਾ ਨਹੀਂ ਜਿਹੜਾ ਤੁਸੀਂ ਕਿਹਾ ਵੀ ਇਹਨਾਂ ਨੂੰ ਦਿਖਾਉਣਾ ਇਸ ਕਰਕੇ ਵੀ ਜ਼ਰੂਰੀ ਹੈ, ਕਿਉਂਕਿ ਅੱਜ ਜੇਕਰ ਆਪਾਂ ਨਗਰ ਕੀਰਤਨ ਜਾਂ ਹੋਰ ਪਾਸੇ ਦੇਖੀਏ ਤਾਂ ਜਿਹੜੇ ਸਿੰਘ ਕਿਤੇ 5-5 ਮਣ ਦੇ ਸ਼ਸਤਰਾਂ ਨਾਲ ਚੱਕਦੇ ਸੀ ਤੇ ਅੱਜ ਉਹ ਪਲਾਸਟਿਕ ਦੇ ਮੁੱਠਿਆਂ ਤੇ ਆ ਗਏ ਨੇ ਤੇ ਪਲਾਸਟਿਕ ਦੀਆਂ ਢਾਲਾਂ ਵੀ ਦੇਖਣ ਨੂੰ ਮਿਲਦੀਆਂ ਨੇ।
ਉਹਦਾ ਕਾਰਨ ਹੈ ਕਿ ਸਾਡਾ ਜਿਹੜਾ, ਮੈਂ ਥੋੜ੍ਹੇ ਜਿਹੇ ਸ਼ਬਦ ਕੌੜੇ ਆ, ਮੈਂ ਜੇ ਇਹ ਗੱਲ ਕਹਾਂ, ਸਾਡਾ ਦਸਵੰਧ ਕਿੱਥੇ ਲਾਉਣਾ, ਏਜੰਸੀਆਂ ਤੈਅ ਕਰਦੀਆਂ। ਉਹ ਸਾਡੇ ਸ਼ੈਤਾਨ ਲੋਕਾਂ ਨੂੰ ਜਾਂ ਸ਼ਾਤਰ ਲੋਕਾਂ ਨੂੰ ਖਰੀਦਦੀਆਂ, ਉਹਨਾਂ ਨੂੰ ਸਾਡਾ ਪੈਸਾ ਸਾਰਾ ਦੂਏ ਪਾਸੇ ਲਵਾਉਂਦੇ ਆ, ਕਦੇ ਕੌਮ ਦੇ ਭਲੇ ਲਈ ਲੱਗਦਾ ਨਹੀਂ। ਅਸੀਂ ਲੰਗਰ ਛਕਾ ਛਕਾ ਕੇ ਇੰਨਾ ਪੈਸਾ ਲਾਤਾ, ਠੀਕ ਆ, ਉਹ ਸਾਡੇ ਇੱਕ ਵਿਰਾਸਤ ਸੀਗੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਵੇਲੇ ਆਪਾਂ ਸ਼ੁਰੂ ਗਈ। ਹੁਣ ਇੱਥੇ ਇੱਕ ਥੋੜ੍ਹੀ ਜਿਹੀ ਗੱਲ ਆ ਵੀ 20 ਰੁਪਈਏ ਜਦੋਂ ਗੁਰੂ ਨਾਨਕ ਸਾਹਿਬ ਸੀਗੇ, ਉਦੋਂ 20 ਰੁਪਈਏ ਦਾ ਟਰੱਕ ਆ ਜਾਂਦਾ ਸੀ ਖਾਣ ਨੂੰ, ਟਰੱਕ ਤੋਂ ਵੀ ਜ਼ਿਆਦਾ ਸਮਾਨ ਸੀ। ਆਹ ਸਾਡੇ ਬਜ਼ੁਰਗ ਦੱਸਦੇ ਆ ਵੀ ਇੱਕ ਉਹ ਕੀ ਥੋੜ੍ਹਾ ਜਿਹਾ ਰੁਪਈਆ ਵੀ ਨਹੀਂ ਹੁੰਦਾ ਸੀ ਪੁਰਾਣੇ ਸਮੇਂ 'ਚ, ਲੈ ਕੇ ਜਾਈਦੇ ਆ, ਜਲੇਬੀਆਂ ਖਾ ਕੇ ਤਾਂ ਘਰ ਲਈ ਲੈ ਆਈਦੇ ਆ ਜੀ। ਆਹ ਹੁਣ ਦੇ ਸਾਲ ਦੀ ਗੱਲ ਆ ਇਹ।
ਗੋਲ ਸਿੱਕਿਆਂ ਦੀ ਵੀ ਗੱਲ ਕਰੀਏ।
ਤੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਸਮੇਂ ਆਪਾਂ 20 ਰੁਪਈਏ ਦਾ ਲੰਗਰ ਕਹਿੰਦੇ ਆ, ਉਹ ਭੁੱਖੇ ਸਾਧੂਆਂ ਨੂੰ ਛਕਾਇਆ, ਨਾ ਕਿ ਲੈ ਕੇ ਅਸੀਂ ਸੜਕਾਂ ਤੇ ਦੌੜੇ ਰਹੇ। ਪਰ ਹੁਣ ਸਾਡੀ ਦੌੜ ਲੱਗ ਗਈ ਕਿ ਅਸੀਂ ਇੱਥੇ ਲੰਗਰ ਛਕਾ ਦਈਏ, ਅਸੀਂ ਉਧਰ ਨੂੰ ਲੈ ਜਾਈਏ, ਫਲਾਨੀ ਕਮਿਊਨਿਟੀ ਨੂੰ ਛਕਾ ਦਈਏ। ਤੇ ਅੱਜ ਹੋਇਆ ਕੀ? ਅੱਜ ਤੁਸੀਂ ਕੈਨੇਡਾ ਦੇ ਵਿੱਚ, ਜਿੱਥੇ ਤੁਹਾਡੇ ਨਾਲ ਦੇਸ਼ ਖੜਾ, ਜਿੱਥੇ ਹਰ ਜਗ੍ਹਾ ਹਰ ਧਰਮ ਨੂੰ ਮੰਨਣ ਦੀ ਆਜ਼ਾਦੀ ਆ, ਉਸ ਦੇਸ਼ ਵਿੱਚ ਵੀ ਤੁਹਾਨੂੰ ਚੈਲੰਜ ਹੋ ਗਿਆ। ਤੁਹਾਡੇ ਲੰਗਰ ਦੇ ਉੱਤੇ ਕਮੈਂਟ ਹੋ ਗਏ ਵੀ ਇਹ ਜਿਹੜੇ ਸਿੱਖ ਆ, ਜਦੋਂ ਲੰਗਰ ਛਕਾਉਂਦੇ ਸਾਨੂੰ ਦੋ ਹੱਥ ਅੱਡਣੇ ਪੈਂਦੇ ਆ। ਤੇ ਜੇ ਅੱਜ ਵੀ ਸਿੱਖਾਂ ਨੇ ਉਹਨਾਂ ਸ਼ਾਤਰ ਲੋਕਾਂ ਦੇ ਮਗਰ ਲੱਗਣਾ ਤੇ ਉਹਨਾਂ ਦੀ ਮਰਜ਼ੀ ਆ। ਆਪਣਾ ਮੁਖ ਮੋੜ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਹੁਕਮ, ਵਧੀਆ ਘੋੜੇ, ਵਧੀਆ ਸ਼ਾਸਤਰ, ਜੋ ਸਾਡਾ ਵਿਰਸਾ, ਉਧਰ ਨੂੰ ਆ ਜਾਓ। ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਖਾਲਸਾ ਸਜਾਇਆ। ਆਪਣੇ ਬੱਚਿਆਂ ਨੂੰ ਖਾਲਸੇ ਬਣਾਓ, ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ, ਆਪਣੇ ਵਿਰਸੇ ਨਾਲ ਜੋੜੋ, ਤਾਂ ਤੁਸੀਂ ਚੰਗੇ ਰਹੋਗੇ। ਨਹੀਂ ਤਾਂ ਕੀ ਹੁੰਦਾ ਵੀ ਦਸਵੰਧ ਦੇ ਨਾਂ ਤੇ ਲੱਖ ਲਾ ਕੇ 4 ਲੱਖ ਆਪਣੀ ਜੇਬ 'ਚ ਜਾਂਦਾ। ਉਹ ਲੋਕਾਂ ਦੀ ਮਰਜ਼ੀ ਆ, ਜਿਹਨਾਂ ਕੋਲ ਧਨ ਹੈ ਉਹਨੇ ਦੇਣਾ ਆ।
ਪੁੱਛਣ ਵਾਲਾ ਕੋਈ ਨਹੀਂ।
ਪੁੱਛਣ ਵਾਲਾ ਕੋਈ ਨਹੀਂ, ਹਿਸਾਬ ਹੀ ਕੋਈ ਨਹੀਂ। ਇੱਧਰੋਂ ਗੌਰਮੈਂਟ ਤੋਂ ਗ੍ਰਾਂਟਾਂ, ਇੱਧਰੋਂ ਗ੍ਰਾਂਟਾਂ, ਉੱਧਰੋਂ ਗ੍ਰਾਂਟਾਂ, ਇੱਧਰ ਨੂੰ ਕੋਈ ਸ਼ਾਸਤਰਾਂ ਵੱਲ ਨੂੰ ਮੂੰਹ ਨਹੀਂ ਕਰਦਾ। ਸੋ ਬੇਨਤੀ ਆ, ਆਹ ਇੱਕ ਉਪਰਾਲਾ ਆਪਾਂ ਕਰ ਰਹੇ ਹਾਂ, ਇਕੱਲਾ ਮੈਂ ਨਹੀਂ ਕਰ ਰਿਹਾ, ਤੇ ਬਹੁਤ ਸੰਗਤਾਂ ਆ, ਬੜੇ ਪਰਿਵਾਰ ਲੱਗੇ ਹੋਏ ਨੇ ਆ। ਸੋ ਇੱਧਰ ਨੂੰ ਵੀ ਧਿਆਨ ਦਿਓ, ਆਪਣੇ ਬੱਚਿਆਂ ਨੂੰ ਕੀਰਤਨ ਸਿਖਾ ਲਓ, ਆਪਣੇ ਬੱਚਿਆਂ ਨੂੰ ਗੱਤਕਾ ਸਿਖਾ ਲਓ, ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜੋ, ਘੋੜ ਸਵਾਰੀ ਸਿਖਾ ਲਓ। ਸੋ ਅਸੀਂ ਤਾਂ ਤੁਰ ਸਕਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਬਾਬਾ ਜੀ ਵੀ ਜਿਹੜੇ ਸਟੰਟਬਾਜ਼ੀ ਆ, ਬਰਫਾਂ ਭੰਨਣੀਆਂ, ਅੱਗਾਂ ਖਾਣੀਆਂ ਜਾਂ ਕਿਰਪਾਨਾਂ ਮੋੜਨੀਆਂ, ਵੀ ਉਹ ਵੀ ਇੱਕ ਰੀਜ਼ਨ ਹੈਗਾ ਵੀ ਜਿਹੜੇ ਮਾਪੇ ਡਰਦੇ ਨੇ ਆਪਣੇ ਬੱਚਿਆਂ ਨੂੰ ਉਸ ਪਾਸੇ ਵੱਲ ਤੋਰਨ ਤੋਂ?
ਜਿਹੜਾ ਬਰਫਾਂ ਤੋੜਨੀ ਆ, ਉਹ ਜੰਗਜੂ ਕਲਾ ਨਹੀਂ। ਜੰਗਜੂ ਕਲਾ ਤੇ ਸਮੂਥਲੀ ਆਪਣੇ ਪੈਰਾਂ ਦੇ ਸੰਤੁਲਨ ਤੇ ਚੱਲਣਾ ਹੁੰਦਾ। ਜੰਗ ਦੇ ਵਿੱਚ ਜੰਪ ਵੀ ਬਹੁਤੇ ਨਹੀਂ ਮਾਰੇ ਜਾ ਸਕਦੇ। ਉਹਦੇ ਤੇ ਤਾਂ ਆਪਣੇ ਪੈਂਤਰੇ ਨੂੰ ਸਾਂਭ ਕੇ, ਆਪਣੀ ਜਿਹੜੀ ਐਨਰਜੀ ਨੂੰ ਘੱਟ ਤੋਂ ਘੱਟ ਲਾ ਕੇ ਵੱਧ ਤੋਂ ਵੱਧ ਜਿਹੜਾ ਸਮਾਂ ਕੱਢਣਾ ਹੁੰਦਾ, ਕਿਉਂਕਿ ਇਹ ਤਾਂ ਹੈ ਨਹੀਂ ਹੁਣ ਆਪਾਂ 1 ਮਿੰਟ ਲਈ ਵੀ ਨਹੀਂ ਕਰਦੇ ਤੇ ਕਿਰਪਾਨ ਫੜਾਈ ਅੱਧੇ ਮਿੰਟ ਲਈ ਕਰਦੇ, ਉੱਥੇ ਜੰਪ ਮਾਰ ਲੈਂਦੇ ਆ। ਪਰ ਜਿੱਥੇ 8 ਘੰਟੇ ਯੁੱਧ ਕਰਨਾ, ਉੱਥੇ ਕਿੱਦਾਂ ਜੰਪ ਮਾਰਾਂਗੇ? ਸੋ ਉੱਥੇ ਐਨਰਜੀ ਜਿਹੜੀ ਜੰਗ ਦੇ ਵਿੱਚ ਐਨਰਜੀ ਸਾਂਭ ਕੇ ਵੱਧ ਤੋਂ ਵੱਧ ਸਮਾਂ ਕੱਟਣਾ ਹੁੰਦਾ ਸੀ, ਕਿਉਂਕਿ ਇੱਕ ਇੱਕ ਸਿੰਘ ਤਾਂ ਕਈ ਕਈ ਜੰਗਾਂ ਲੜਦਾ ਸੀ। ਜੋ ਅੱਜ ਸਾਡੇ ਹਾਲਾਤ ਹੈ, ਮੈਂ ਵੀ ਉਹਦੇ ਵਿੱਚ ਹਾਂ। ਜੇ ਅੱਜ ਸਾਡੇ ਹਾਲਾਤ ਹੈ, ਅਸੀਂ ਤਾਂ ਇੱਕ ਵਾਰ ਨਹੀਂ, ਦੂਆ ਵਾਰ ਅਗਲੇ ਦਾ ਸਾਡੇ ਲੱਗਾ ਹੁੰਦਾ। ਸੋ ਪੁਰਾਣੇ ਸਮੇਂ ਨੂੰ ਇਕੱਲਾ ਮੈਂ ਨਹੀਂ, ਸਾਰੇ ਰਲ ਕੇ ਜਿੰਨੇ ਵੀ ਗੱਤਕੇ ਵਾਲੇ ਉਹ ਸਾਂਭੀਏ, ਸਾਡੀ ਵਿਰਾਸਤ ਸੀ ਕੀ
ਉਹਨੂੰ। ਰੋਕੋ ਤੇ ਠੋਕੋ ਦੀ ਗੇਮ ਸੀ, ਲੇਕਿਨ ਅੱਜ ਹੁਣ ਮਾਰਨ ਤੇ ਜ਼ੋਰ ਦੇ ਲਿਆ ਸੀ।
ਉਹ ਅਸੀਂ ਹੋਰ ਪਾਸੇ ਨੂੰ ਲੈ ਗਏ। ਚਲੋ ਆਪਾਂ ਬਹੁਤਾ ਉਧਰ ਨਹੀਂ ਜਾਣਾ, ਸਾਰਿਆਂ ਨੂੰ ਪਤਾ।
ਥੋੜਾ ਜਿਹਾ ਹੁਣ ਆਪਾਂ ਸ਼ਾਸਤਰਾਂ ਵੱਲ ਹੋ ਜਾਈਏ, ਜਿਹੜੀ ਅੱਜ ਪ੍ਰਦਰਸ਼ਨੀ ਲਗਾਈ ਹੈ, ਉਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਵੀ ਦਿਓ ਦਰਸ਼ਕਾਂ ਨੂੰ। ਬਾਬਾ ਜੀ, ਥੋੜਾ ਜਿਹਾ ਸ਼ਾਸਤਰਾਂ ਬਾਰੇ, ਥੋੜਾ ਜਿਹਾ ਸ਼ਾਸਤਰ ਵੀ ਦਿਖਾ ਦਿਓ ਜੀ।
ਇਹ ਗੈਂਡੇ ਦੀ ਢਾਲ ਲੱਗੀ ਹੈ, ਵੱਖ-ਵੱਖ ਪੇਸ਼ ਕਬਜ਼ ਆ, ਖੰਜਰ ਆ, ਇਹ ਦੂਜੀਆਂ ਕਮਿਊਨਿਟੀਆਂ ਦੇ ਸ਼ਾਸਤਰ ਆ, ਦੂਸਰੇ ਹੈਗੇ ਆ, ਆਹ ਬਾਘ ਨਖਾ ਆ। ਸੋ ਇਹ ਛੋਟੇ ਛੋਟੇ
ਇਹ ਕਿਸ ਲਈ ਕੰਮ ਆਉਂਦਾ ਸੀ ਜੀ?
ਇਹ ਐਦਾਂ ਉਂਗਲਾਂ 'ਚ ਪੈਂਦਾ ਸੀ ਤੇ ਇਹ ਗੁਪਤੀ ਸ਼ਾਸਤਰ ਸੀਗਾ। ਇਹ ਸ਼ਿਵਾਜੀ ਮਰਾਠਾ ਨੇ ਵਰਤਿਆ, ਬੰਦਾ ਸਿੰਘ ਬਹਾਦਰ ਵੇਲੇ ਵੀ ਵਰਤੇ ਗਏ। ਸ਼ਾਸਤਰ ਤਾਂ ਹਰ ਸਮੇਂ, ਸ਼ਾਸਤਰ ਕਿਸੇ ਕੌਮ ਦਾ ਨਹੀਂ ਹੁੰਦਾ, ਸ਼ਾਸਤਰ ਉਹਦਾ ਜਿਹਦੇ ਕੋਲ ਆ। ਹੁਣ ਉੱਥੇ ਅਨੰਦਪੁਰ ਸਾਹਿਬ ਸ਼ਾਸਤਰ ਆ ਜਿਹੜੇ ਗੁਰੂ ਸਾਹਿਬ ਨੂੰ ਮੁਸਲਮਾਨਾਂ ਨੇ ਭੇਟ ਕੀਤੇ ਆ, ਅੱਜ ਉਹ ਸਾਨੂੰ ਦਿਖਾਉਂਦੇ ਤਾਂ ਅਸੀਂ ਦਰਸ਼ਨ ਕਰਦੇ ਆ। ਸ਼ਾਸਤਰ ਦਾ ਸਤਿਕਾਰ ਚਾਹੇ ਉਹ ਮੁਸਲਮਾਨ ਨੇ ਬਣਾਇਆ, ਚਾਹੇ ਕਿਸੇ ਕੌਮ ਨੇ ਬਣਾਇਆ, ਸਿੱਖ ਵਾਸਤੇ ਉਹ ਸਤਿਕਾਰਯੋਗ ਹੀ ਆ।
ਇਹ ਵਿੱਚ ਛੋਟੇ ਛੋਟੇ ਸ਼ਾਸਤਰ ਵੀ, ਇਹਨਾਂ ਬਾਰੇ ਵੀ ਜਾਣਕਾਰੀ ਦਿਓ।
ਇਹ ਤੀਰ ਆ, ਤੀਰਾਂ ਦੇ ਮੋਹਰੇ ਜਿਹੜੀਆਂ ਲੱਗੇ ਹੁੰਦੇ ਆ ਉਹ ਆ। ਸੋ ਇਹ ਵੀ ਢਾਲ ਗੈਂਡੇ ਦੀ ਆ। ਸੋ ਇਹ ਪੁਰਾਣੇ ਸਮੇਂ 'ਚ ਇਹਨੂੰ ਗੜਾਸਾ ਜਾਂ ਤਬਰ ਕਹਿੰਦੇ ਹੁੰਦੇ ਸੀਗੇ।
ਸੋ ਇਹਦੇ ਵਿੱਚ ਆ ਗੋਰਿਆਂ ਦੀ ਕਿਰਪਾਨ ਆ, ਸੋ ਆਪਣੀ ਆ ਸ਼ਮਸ਼ੀਰ ਆ ਗਈ, ਸੋ ਇਹ ਪੇਚਕਸ ਆ ਗਿਆ, ਸੋ ਇਹ ਗੁਪਤੀ ਆ ਗਈ, ਇਹ ਦੂਜਾ ਗੁਰਜ ਆ ਗਿਆ, ਆ ਦੂਜਾ ਆ ਗਿਆ ਚੱਕਰ ਗੁਰਜ ਆ ਗਿਆ, ਆ ਅਸਲੀ ਓਰੀਜਨਲ ਤੀਰ ਆ ਪੁਰਾਤਨ।
ਇਹ ਦਿਖਾਇਓ ਜੀ ਜ਼ਰੂਰ ਜ਼ਿਆਦਾ ਸੰਗਤ ਨੂੰ। ਹਾਂਜੀ। ਦਰਸ਼ਨ ਜ਼ਰੂਰ ਕਰਵਾਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦੇ ਰਹੋ, ਕਿਉਂਕਿ ਇਹ ਉਹ ਸ਼ਸਤਰ ਨੇ ਜਿਹੜੇ ਅੱਜ ਕੱਲ੍ਹ ਦੇਖਣ ਨੂੰ ਬਹੁਤ ਘੱਟ ਮਿਲਦੇ ਨੇ।
ਇਹ ਖੁਖਰੀ ਆ, ਇਹ ਛੋਟੀ ਕਿਸੇ ਬੱਚੇ ਦੀ ਆ। ਸੋ ਇਹ ਦੂਰਬੀਨ ਹੈ 1800 ਮੇਰੇ ਖਿਆਲ 57 ਕੁ ਇੱਥੇ ਕੁ ਦੀ ਹੈ ਇਹਦੇ
ਥੋੜ੍ਹਾ ਨੇੜੇ ਕਰਕੇ ਦਿਖਾ ਦਿਓ ਜੀ। 1887 ਲਿਖਿਆ ਹੋਇਆ ਜੀ ਸ਼ਾਇਦ, 1887 ਤੋਂ 1889, 1887 ਤੋਂ 1889 ਤੱਕ ਪੈਰਿਸ ਤੋਂ ਇਹ ਬਣੀ ਵੀ ਹੈ ਜੀ।
ਉਹ ਕੋਈ ਲੈ ਗਿਆ ਸਿੰਘ, ਐਦਾਂ ਲੱਗੇ ਸੀ ਸ਼ਾਸਤਰ, ਕੋਈ ਸੇਵਾ ਕਰ ਗਿਆ। ਸੋ ਇਹ ਬਰਛੇ ਨੇ, ਇਹਨੂੰ ਨਾਗਣੀ ਦੂਜੀ ਕਹਿ ਦਿੰਦੇ ਆ, ਦੂਸਰਾ ਕਟਾਰ, ਕਿਉਂਕਿ ਇਹਦੇ ਉੱਤੇ ਹੱਥ ਕਵਰ ਹੁੰਦਾ ਆ। ਸੋ ਇਹ ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਜਿਹੜੇ ਲੱਗੇ ਆ ਤੇ ਇਹ ਪੁਰਾਣਾ ਕਾਫੀ ਸ਼ਸਤਰ ਆ। ਇਹ ਇੱਧਰ ਨਿਸ਼ਾਨ ਸਾਹਿਬ ਆ ਗਿਆ ਮੂਹਰੇ। ਸੋ ਇੱਧਰ ਆ ਗਿਆ ਦੂਸਰੇ।
ਇਹ ਨਿਸ਼ਾਨ ਵੀ ਨਾਲ ਨੇ ਜੀ, ਨਿਸ਼ਾਨ ਇਹ ਕਹਿ ਲਓ ਵੀ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਨੇ।
ਆ ਗਿਆ ਖੰਡਾ ਹੋ ਗਿਆ, ਤਬਰ, ਦੂਜੀ ਆ ਵੀ ਖੰਡਾ ਹੋ ਗਿਆ, ਇਹ ਕਿਰਪਾਨਾਂ ਆ ਗਈਆਂ। ਸੋ ਇਹ ਤਬਰ ਆ ਗਿਆ ਦੂਸਰਾ, ਇਹ ਦੂਜਾ ਆਪਣੇ ਹੋ ਗਿਆ, ਦੂਜਾ ਇਹ ਅੰਕੁਸ਼ ਆ, ਅੰਕੁਸ਼ ਸਿਰ ਜੋ ਹਾਥੀ ਸਿਰ ਜੋ ਤੇ ਇਹ ਦੂਜਾ ਪਟਾ ਆ ਗਿਆ ਜੀ। ਇਹ ਤੇ
ਪਟਾ ਅੱਜ ਕੱਲ੍ਹ ਦੁਬਾਰਾ ਪ੍ਰਚਲਿਤ ਜ਼ਰੂਰ ਹੋਇਆ ਜੀ ਅਖਾੜਿਆਂ ਦੇ ਵਿੱਚ, ਲੇਕਿਨ ਚਲਾਉਣ ਦੀ ਕਲਾ ਬਹੁਤ ਘੱਟ ਨੂੰ ਆਉਂਦੀ ਹੈ।
ਹਾਂਜੀ, ਇਹ ਜ਼ਿਆਦਾਤਰ ਤਾਂ ਮਦਰਾਸ ਏਰੀਏ 'ਚ ਵਰਤਿਆ ਗਿਆ।
ਇਹ ਘੋੜਸਵਾਰਾਂ ਲਈ ਹੁੰਦਾ ਸੀ?
ਘੋੜਸਵਾਰਾਂ ਲਈ ਵੀ ਕਹਿ ਸਕਦੇ, ਪਰ ਘੋੜੇ ਤੇ ਔਖਾ ਆ ਥੋੜ੍ਹਾ। ਮੈਂ ਜਿਵੇਂ ਪ੍ਰੈਕਟਿਸ ਅਸੀਂ ਕੀਤੀ ਆ।
ਅਸੀਂ ਤੁਹਾਨੂੰ ਦੇਖਿਆ, ਮੈਂ ਤਾਂ ਪੁੱਛ ਰਿਹਾ ਸੀ।
ਇਹ ਘੋੜੇ ਤੇ ਹੁਣ ਆਪਾਂ ਇਹ ਤੇ ਕਰ ਰਹੇ ਹਾਂ ਪ੍ਰੈਕਟਿਸ, ਪਰ ਜਿੱਦਣ ਅਸੀਂ ਪਹਿਲੇ ਦਿਨ ਚੜ੍ਹੇ ਆ, ਉਧਰ ਕਾਫੀ ਔਖਾ ਆ। ਇਹ ਕਹਿ ਲੈਣਾ ਸੌਖਾ ਆ, ਕਰਨਾ ਜਦੋਂ ਪ੍ਰੈਕਟੀਕਲ ਤੇ ਲੈ ਕੇ ਚੜ੍ਹਦੇ ਉਦੋਂ ਔਖਾ ਆ।
ਤੇ ਬਾਬਾ ਜੀ, ਇਹ ਸ਼ਸਤਰ ਜਿਹੜੇ ਇੰਨੇ
ਇੱਕ ਪਟਾ ਆ ਜਿਹੜਾ ਨਰਮ ਆ, ਇਹਦਾ ਆਰੇ ਵਾਂਗੂ ਆ, ਇੱਕ ਪਟਾ ਜਿਹੜਾ ਜੰਗ 'ਚ ਲੜਿਆ ਜਾਂਦਾ, ਜਿਹਦਾ ਕਿਰਪਾਨ ਵਾਂਗੂ ਆ। ਸੋ ਇਹ ਵੱਖ-ਵੱਖ ਤਰ੍ਹਾਂ ਦੇ ਆ। ਸੋ ਇਹ ਜਿਹੜੇ ਆ ਕਰਪੇ
ਇਹ ਕੀ ਆ ਜੀ? ਇਹਦੇ ਬਾਰੇ ਵੀ ਥੋੜ੍ਹਾ ਦੱਸੋਗੇ? ਜਿਹੜਾ ਇਹ ਅਲੱਗ ਜਿਹਾ ਸ਼ਸਤਰ ਲੱਗਦਾ ਬਿਲਕੁਲ।
ਅੰਕੁਸ਼ ਜਿਹੜਾ ਜੀ। ਹਾਂਜੀ, ਜਿਹੜਾ ਹਾਥੀ ਨੂੰ ਚਲਾਉਣ ਵਾਸਤੇ ਹੁੰਦਾ। ਓਕੇ। ਹਾਂਜੀ। ਸੋ ਇਹ ਮੁੱਠੇ ਆ ਗਏ, ਕਰਪੇ ਬਰਛੇ ਆ ਗਏ, ਛੋਟੀਆਂ ਗੜਾਸੀਆਂ ਆ ਗਈਆਂ, ਇਹ ਲੰਬੀਆਂ ਕਟਾਰਾਂ ਆ ਗਈਆਂ। ਸੋ
ਬੇਸ਼ੱਕ ਦੀ ਅੱਜ ਕੱਲ੍ਹ ਬਾਬਾ ਜੀ ਅਗਰ ਦੇਖਿਆ ਜਾਵੇ ਤਾਂ ਮਾਰਕੀਟ ਦੇ ਵਿੱਚ ਆਨਲਾਈਨ ਵੀ ਕਾਫੀ ਬਿਜ਼ਨਸ ਚੱਲਦੇ ਨੇ ਕਿ ਉਹ ਪੁਰਾਤਨ ਕਹਿ ਕੇ ਅੱਜ ਕੱਲ੍ਹ ਜਿਹੜਾ ਦੱਸਿਆ ਜਾਂਦਾ ਕਿ ਉਹ ਦੱਬ ਕੇ ਪੁਰਾਤਨ ਬਣਾ ਦਿੰਦੇ ਆ ਲੋਕ ਵੀ ਉਸ ਤਰ੍ਹਾਂ ਦਾ, ਉਹ ਵੀ ਬਹੁਤ ਚੀਜ਼ਾਂ ਪ੍ਰਚਲਿਤ
ਹੈਗੀਆਂ ਜੀ, ਉਹ ਹਰ ਜਗ੍ਹਾ ਹੀ ਦੋ ਚੀਜ਼ਾਂ ਚੱਲਣੀਆਂ, ਸੱਚ ਤੇ ਝੂਠ ਸਦਾ ਬਰਾਬਰ ਬਰਾਬਰ।
ਜਿਹੜੀ ਪੁਰਾਤਨ ਚੀਜ਼ ਆ ਉਹਦੀ ਲੁੱਕ ਦੱਸ ਦਿੰਦੀ ਵੀ ਇਹ ਪੁਰਾਤਨ ਹੈ।
ਸੋ ਇਹ ਵੱਖ-ਵੱਖ ਸ਼ਸਤਰ ਉੱਤੇ ਲੱਗੇ ਆ, ਕਟਾਰਾਂ ਲੱਗੀਆਂ। ਉਹ ਕਟਾਰ ਕਾਫੀ ਮਹਿੰਗੀ ਆ, ਉਹ ਜਿਹਨੇ ਮੈਨੂੰ ਦਿੱਤੀ ਆ ਉਹ ਵੀ ਕਹਿੰਦਾ ਸੀ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਆ, ਤੇ ਜਿੰਨੇ ਉਹਨੇ ਮੰਗੇ ਮੈਂ ਓਨੇ ਉਹਨੂੰ ਪੈਸੇ ਦੇ ਕੇ ਲੈ ਲਏ।
ਬਿਲਕੁਲ, ਜਦੋਂ ਸ਼ੌਂਕ ਅੱਗੇ ਹੋਵੇ ਤਾਂ ਮੁੱਲ ਨਹੀਂ ਮੈਟਰ ਕਰਦਾ ਕਦੇ ਜੀ।
ਜਿਹੜਾ ਕੋਈ ਚਮੜੇ ਦੀ ਚੀਜ਼ ਲੱਗੀ, ਇਹ ਕਿਸੇ ਹੋਰ ਦੇਸ਼ ਦਾ ਆ, ਮੈਂ ਆਨਲਾਈਨ ਹੀ ਖਰੀਦਿਆ ਸੀਗਾ। ਸੋ
ਇਹ ਰਣ ਸਿੰਘਾ ਜੀ।
ਸੋ ਆਹ ਆਪਣੇ ਸ਼ਸਤਰ ਆ, ਆਹ ਵੀ ਮਦਰਾਸ ਦਾ ਸ਼ਸਤਰ ਆ। ਸੋ ਉਹਦੇ ਉੱਤੇ ਇੱਕ ਉਹ ਦੇਖੋ ਮੋਹਰ ਲੱਗੀ ਆ। ਸੋ ਕਈਆਂ ਦੇ ਵਿੱਚ ਮੋਹਰ ਲੱਗੀ ਹੁੰਦੀ ਆ, ਜਦੋਂ ਜੰਗ ਲੜ ਕੇ ਆਉਂਦੇ ਆ, ਜੇ ਉਹ ਜੰਗ ਜਿੱਤਦੇ ਆ ਤੇ ਇੱਕ ਮੋਹਰ ਲਾਉਂਦੇ। ਇੱਕ ਉਹ ਬਰਛਾ ਆ, ਉਹਨੂੰ ਪਾਨ ਚੜ੍ਹੀ ਹੁੰਦੀ ਆ।
ਬਿਲਕੁਲ ਅਲੱਗ ਜੀ ਕਿ ਉਹਦਾ ਬਣਤਰ ਦਾ ਜੀ।
ਉਹਦੇ ਉੱਤੇ ਢੱਕਣ ਲੱਗਾ ਆ ਵੀ ਸਿਰਫ ਜੰਗ 'ਚ ਵਰਤ, ਕਿਤੇ ਆਪਣੇ ਨਾ ਲੱਗ ਜਾਏ, ਇਸ ਕਰਕੇ ਅਸੀਂ ਉਹਦੇ ਉੱਤੇ ਢੱਕਣ ਲਾਇਆ ਆ। ਸੋ ਉਹ ਚੱਕਰ ਆ ਪੁਰਾਤਨ, ਜਿਹੜਾ ਸਿਰ ਦੇ ਉੱਤੇ ਪੁਰਾਤਨ ਨਿਹੰਗ ਸਿੰਘ ਝੁਲਾਉਂਦੇ ਸੀ। ਇਹ ਕਰਪਾ ਬਰਛਾ ਆ ਵੱਡਾ। ਸੋ ਉਹ ਗੜਾਸੇ ਆ ਤੇ ਇਹਦੇ ਵੱਖ-ਵੱਖ ਤਰ੍ਹਾਂ ਦੇ ਸ਼ਸਤਰ।
ਬਾਬਾ ਜੀ, ਜਿਸ ਤਰ੍ਹਾਂ ਦੀ ਲੁੱਕ ਹੈ, ਜਿਸ ਤਰ੍ਹਾਂ ਸ਼ੇਪ ਆ, ਤਾਂ ਉਦੋਂ ਤਾਂ ਇਸ ਤੋਂ ਵੀ ਵੱਡੇ ਸ਼ਸਤਰ ਹੋਣਗੇ, ਕਿਸ ਤਰ੍ਹਾਂ ਕੈਰੀ ਹੁੰਦੇ ਹੋਣਗੇ ਸਿੰਘਾਂ ਤੋਂ?
ਛੋਟੇ ਕਟਾਰਾਂ ਆ। ਇਹ ਕੈਰੀ ਜਿਹੜੇ ਤੁਰ ਕੇ ਫੌਜ ਮੂਹਰੇ ਹੁੰਦੇ ਸੀ, ਉਹਨਾਂ ਕੋਲ ਵੱਡੇ ਹੁੰਦੇ ਸੀ ਸ਼ਸਤਰ, ਕਿਉਂਕਿ ਘੋੜਿਆਂ ਨੂੰ ਆਉਣ ਨੂੰ ਡੱਕਣ ਵਾਸਤੇ। ਤੇ ਬਾਕੀ ਘੋੜਿਆਂ ਤੇ ਸ਼ਸਤਰ ਹੁੰਦੇ ਸੀ ਜਾਂ ਪੈਦਲ, ਜਿਹੜੇ ਵੱਖ-ਵੱਖ ਤਰੀਕੇ ਨਾਲ ਜਿਹੜੇ ਉਹ ਲੈ ਕੇ ਜਾਂਦੇ ਸੀ। ਹਾਂਜੀ, ਇਹ ਵੀ ਕਰਪਾ ਬਰਛਾ ਆ। ਜੀ। ਤੇ ਹਾਂਜੀ।
ਤੇ ਹੋਰ ਅੱਜ ਦੇ ਦਿਹਾੜੇ ਨੂੰ ਲੈ ਕੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ?
ਸੰਗਤ ਨੂੰ ਇਹ ਬੇਨਤੀ ਹੈ ਕਿ ਆਪਾਂ ਆਪਣੇ ਵਿਰਸੇ ਵੱਲ ਨੂੰ ਮੁੜੀਏ, ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੀਏ। ਆਪਾਂ ਬਹੁਤ ਕੁਛ ਕਰ ਲਿਆ, ਬੜਾ ਧਨ ਲਾ ਲਿਆ, ਇੱਥੇ ਤੱਕ ਧਨ ਲਾ ਲਿਆ ਕਿ ਆਪਣੇ ਧਨ ਨਾਲ ਅਸੀਂ ਆਪਣੇ ਹੀ ਗੁਰੂ ਘਰ ਢਾਹ ਲਏ। ਕਾਰ ਸੇਵਾ ਦੇ ਨਾਂ ਤੇ ਅਸੀਂ ਆਪਣਾ ਸਾਰਾ ਵਿਰਸਾ ਢਾਹ ਲਿਆ। ਮੈਂ ਜਰਮਨ ਦੇ ਵਿੱਚ ਗਿਆ, 8-800 ਸਾਲ ਪੁਰਾਣੇ ਕਿਲ੍ਹੇ ਖੜ੍ਹੇ ਆ ਉੱਥੇ, 8-800 ਸਾਲ ਇੱਦਾਂ ਦੇ ਸ਼ਸਤਰ ਆ ਜਿਹੜੇ ਤਿੰਨ ਤਿੰਨ, ਇੱਕੋ ਹੀ ਸ਼ਸਤਰ ਜਿਹੜਾ ਵਿੱਚੇ ਪਿਸਤੌਲ ਲੱਗਾ ਆ, ਵਿੱਚੇ ਉਹਦੇ ਗੜਾਸੀ ਲੱਗੀ ਆ। ਮਤਲਬ ਮੈਂ ਉਹ ਵੀਡੀਓ ਲਿਆ ਸੀ ਬਣਾ ਕੇ, ਤੇ ਉਹ ਤੋਂ ਬਾਅਦ ਹੀ ਮੇਰੇ ਮਨ 'ਚ ਫੁਰਨਾ ਆਇਆ ਵੀ ਸਾਨੂੰ ਵੀ ਉਪਰਾਲਾ ਕਰਨਾ ਚਾਹੀਦਾ ਤੇ ਅਸੀਂ ਇੱਧਰ ਤੁਰੀਏ। ਪਰ ਸ਼ਸਤਰ ਤਾਂ ਅਸੀਂ ਪਹਿਲਾਂ ਤੋਂ ਇਕੱਠੇ ਕਰਦੇ, 2 ਕੁ ਸਾਲ ਹੋ ਗਿਆ ਸਾਨੂੰ, ਤੇ ਪਰ ਉੱਥੋਂ ਜਾਣ ਤੋਂ ਬਾਅਦ ਹੁਣ ਆਇਆ ਵੀ ਸਾਨੂੰ ਇੱਕ ਮਿਊਜ਼ੀਅਮ ਚਾਹੀਦਾ। ਮੈਂ ਡਰਬੀ ਗਿਆ ਸੀ, ਉੱਥੇ ਸਿੰਘਾਂ ਨੇ ਇੱਕ ਮਿਊਜ਼ੀਅਮ ਬਣਾਇਆ ਬਹੁਤ ਹੀ ਜ਼ਿਆਦਾ ਸੋਹਣਾ। ਉੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਗੌਰਮੈਂਟ ਤੋਂ ਸਮਝੌਤੇ ਨਾਲ ਤੋਪਾਂ ਲਿਆਏ ਆ ਵੀ ਤੁਸੀਂ ਵੀ ਇੱਥੇ ਦੋਣੇ ਸਾਡੀ ਕਮਿਊਨਿਟੀ ਦੀਆਂ ਆ, ਤੇ ਸਾਡੇ ਉੱਥੇ ਡਰਬੀ ਗੁਰਦੁਆਰੇ ਬਹੁਤ ਵਧੀਆ ਜਿਹੜਾ ਆ ਉਹਨੇ ਮਿਊਜ਼ੀਅਮ ਬਣਾਇਆ।
ਜਿਹੜਾ ਮਿਊਜ਼ੀਅਮ ਦੀ ਤੁਸੀਂ ਗੱਲ ਕਰ ਰਹੇ ਹੋ, ਸਰੀ ਦੀ ਧਰਤੀ ਤੇ ਓਪਨ ਹੋਏਗਾ ਜੀ?
ਹਾਂਜੀ, ਇਹ ਨਹੀਂ, ਅਸੀਂ ਉਹ ਸਾਡੀ ਸੋਚ ਇਹ ਆ ਵੀ ਅਸੀਂ ਇੱਕ ਜਗ੍ਹਾ ਨਹੀਂ ਬਣਾਉਣਾ, ਅਸੀਂ ਚੱਲਦਾ ਫਿਰਦਾ ਬਣਾਉਣਾ। ਅਸੀਂ ਵੱਡੀਆਂ ਟਰਾਲੀਆਂ ਲੈ ਕੇ ਉਹਨਾਂ 'ਚ ਲਾਵਾਂਗੇ ਸ਼ਸਤਰ ਇੱਦਾਂ ਹੀ ਜਿੱਦਾਂ ਅਸੀਂ ਹੁਣ ਸਜਾਏ ਆ। ਸੋ ਇੱਕ ਜਗ੍ਹਾ ਤਾਂ ਕਈਆਂ ਤੋਂ ਖਰਚੇ
ਕੋਈ ਪ੍ਰੋਗਰਾਮ ਹੈ ਤਾਂ ਉੱਥੇ ਤੁਸੀਂ ਉਹਨੂੰ ਪ੍ਰਦਰਸ਼ਨੀ ਤੌਰ ਤੇ ਲਿਜਾ ਸਕਦੇ।
ਉੱਥੇ ਅਸੀਂ ਜਾ ਕੇ ਜਿੱਦਾਂ ਲਾ ਦਿਆ ਕਰਾਂਗੇ। ਉਹ ਜ਼ਿਆਦਾ ਜਿੱਦਾਂ ਕੈਲਗਰੀ ਜਾਂਦੇ ਆ, ਪ੍ਰਿੰਸ ਜਾਰਜ, ਜਿੱਥੇ ਵੀ ਜਾਵਾਂਗੇ, ਅਮਰੀਕਾ ਜਾਂਦੇ, ਉੱਥੇ ਲਾਇਆ ਕਰਾਂਗੇ, ਤਾਂ ਜੋ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਪਤਾ ਲੱਗੇ। ਜੇ ਇੱਕ ਬਿਲਡਿੰਗ ਲੈ ਕੇ ਲਾ ਲਿਆ ਤੇ ਉਹ ਤਾਂ ਫਿਰ ਜਿਹੜਾ ਕੋਈ ਆਊਗਾ ਤਾਂ ਦੇਖੂਗਾ। ਅਸੀਂ ਚਾਹੁੰਦੇ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਦਾ, ਸਾਡੀ ਵਿਰਾਸਤ ਦਾ ਪਤਾ ਲੱਗੇ, ਤੇ ਉਹ ਸਾਨੂੰ ਮਿਹਨਤ ਕਰਨਾ ਪਊ, ਕਿਉਂਕਿ ਅਸੀਂ ਭੁੱਲ ਗਏ। ਜਦੋਂ ਚੀਜ਼ ਭੁੱਲੀ ਹੋਵੇ, ਫਿਰ ਚੱਲ ਕੇ ਆਉਣਾ ਪੈਂਦਾ, ਬੱਚਿਆਂ ਨੂੰ ਦੱਸਣਾ ਪਊਗਾ, ਕਿਉਂਕਿ ਸਾਨੂੰ ਉਹ ਲੈ ਹੀ ਹੋਰ ਪਾਸੇ ਗਏ। ਸਾਡੇ ਜਿਹੜੇ ਮਾਇਆਧਾਰੀ ਸੀ, ਉਹਨਾਂ ਨੂੰ ਵੀ ਚੰਗਾ ਇਹ ਕੰਮ ਲੱਗਦਾ ਵੀ ਸੌਖਾ ਜਿਹਾ ਆ, ਇੱਥੇ ਸਾਡੀ ਬਹੁਤ ਵਡਿਆਈ ਹੁੰਦੀ ਆ, ਅਸੀਂ ਇੱਥੇ ਕੁ ਦੇ ਦਈਏ ਲੱਖ ਡਾਲਰ ਤਾਂ 2 ਮਹੀਨੇ ਸਾਡੀ ਐਡ ਆਉਣੀ ਆ। ਅਸੀਂ ਉਸ ਕੰਮ 'ਚ ਫਸੇ। ਜਿਸ ਕੰਮ ਤੋਂ ਸਿੱਖਾਂ ਨੂੰ ਮਹਾਰਾਜ ਨੇ ਹਟਾਇਆ ਸੀਗਾ, ਅਸੀਂ ਉਹ ਸਾਰੀਆਂ ਚੀਜ਼ਾਂ ਫੜੀਆਂ ਵੀ ਸਾਨੂੰ ਵਡਿਆਈ ਚਾਹੀਦੀ, ਸਾਨੂੰ ਆਹ ਚਾਹੀਦਾ, ਅਸੀਂ ਫਿਰ ਉੱਧਰ ਹੀ ਮਾਇਆ ਦਿੰਦੇ ਆ। ਸੋ ਅਦਲ ਬਦਲ ਵੀ ਕਈ ਕੁਛ ਹੁੰਦਾ, ਉਹਦੇ ਵਿੱਚ ਬੜਾ ਗੋਝਾ ਆ। ਪਰ ਜੇ ਆਪਾਂ ਭਾਵੇਂ 1 ਡਾਲਰ ਪਾਈਏ, ਚੰਗੇ ਪਾਸੇ ਪਾਈਏ। ਜਿੱਥੇ ਅਸੀਂ ਅੱਜ ਸਿੱਖ ਕੌਮ ਖੜ੍ਹੀ ਆ, ਉਹ ਸਾਡੀਆਂ ਬਹੁਤ ਵੱਡੀਆਂ ਗਲਤੀਆਂ ਨਾਲ ਖੜ੍ਹੀ ਆ। ਅਸੀਂ ਉਹਨੂੰ ਇਕੱਲਾ ਕੋਈ ਨਹੀਂ ਠੀਕ ਕਰ ਸਕਦਾ, ਆਪਾਂ ਸਾਰੇ ਰਲੀਏ। ਆਪਾਂ ਜਿੱਥੇ ਹੋਰ ਅੱਗੇ ਦਸਵੰਧ ਲੈਂਦੇ, ਥੋੜ੍ਹਾ ਜਿਹਾ 2 ਕੁ ਸਾਲ ਆਪਣੀ ਵਿਰਸੇ ਵੱਲ ਨੂੰ, ਵਿਰਾਸਤਾਂ ਨੂੰ ਚੱਲ ਪਈਏ, ਤੇ ਬਾਕੀ ਤਾਂ ਅਸੀਂ ਤਾਂ ਵੀ ਤੁਰ ਹੀ ਸਕਦੇ ਹਾਂ।
ਗੁਰਦੁਆਰਿਆਂ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਗੁਰੂ ਘਰਾਂ ਦੀ ਗੱਲ ਕੀਤੀ ਹੈ ਵੀ ਗੁਰੂ ਘਰ ਸਾਰੇ ਸੰਗਮਰਮਰਾਂ ਦੇ ਬਣਾਏ ਜਾ ਰਹੇ ਆ, ਕਿਆ ਲੱਗਦਾ ਨਹੀਂ ਵੀ ਅਗਲੇ ਅੱਜ ਤੋਂ ਕੁਝ ਹੋਰ ਦੋ ਦਹਾਕਿਆਂ ਬਾਅਦ ਬੱਚੇ ਪੁੱਛਣਗੇ ਵੀ ਜਦੋਂ ਸਾਰੇ ਗੁਰੂ ਘਰ ਇੱਕ ਤਰ੍ਹਾਂ ਦੇ, ਵੀ ਇੱਥੇ ਕੀ ਖਾਸੀਅਤ ਹੈ ਤੇ ਜਿਹੜਾ ਆਪਣਾ ਲੋਕਲ ਉੱਥੇ ਕੀ ਖਾਸੀਅਤ ਹੈ, ਵੀ ਉਹ ਜਿਹੜਾ ਇੱਕ ਵਿਲੱਖਣਤਾ ਸੀ ਉਹ ਖਤਮ ਹੁੰਦੀ ਜਾ ਰਹੀ ਹੈ?
ਦੇਖੋ, ਉਹ ਮੈਂ ਪਹਿਲਾਂ ਹੀ ਕੀਤਾ ਵੀ ਸਾਡਾ ਦਸਵੰਧ ਕਿੱਥੇ ਲੱਗਣਾ, ਇਹ ਤੈਅ ਉਹ ਲੋਕ ਕਰਦੇ ਆ ਜਿਹੜੇ ਚਾਹੁੰਦੇ ਆ ਸਿੱਖ ਕੌਮ ਦਾ ਪੈਸਾ ਸਿੱਖਾਂ ਦੇ ਨਾਂ ਲੱਗੇ। ਇੱਥੇ ਕਈ ਬੱਚੇ ਆ ਜਿਹੜੇ ਫੀਸਾਂ ਨਹੀਂ ਦੇ ਸਕਦੇ, ਅਸੀਂ ਉਹਨਾਂ ਨੂੰ ਨਹੀਂ ਫੜਦੇ, ਪਰ ਅਸੀਂ ਹੋਰ ਜਗ੍ਹਾ ਤੇ ਜਾ ਕੇ ਕਹਿੰਦੇ ਪੀਜ਼ੇ ਖਿਲਾ ਦੇਣੇ ਅਸੀਂ। ਸੋ ਰਾਜਸਥਾਨ ਦੇ ਵਿੱਚ ਅਸੀਂ ਪਾਣੀ ਦੇ ਦਿੱਤਾ ਆਪਣਾ, ਉਹ ਖੋਹ ਕੇ ਦਿੱਤਾ ਗੌਰਮੈਂਟ ਨੇ। ਕਾਰ ਸੇਵਾ ਵਾਲੇ ਬਾਬਿਆਂ ਨੂੰ ਕਿਹਾ ਵੀ ਹੁਣ ਧਨ ਵੀ ਭੇਜ ਦਿਓ ਰਾਜਸਥਾਨ। ਇਹਨਾਂ ਨੇ ਸਾਰਾ ਪੱਥਰ ਰਾਜਸਥਾਨੋਂ ਖਰੀਦ ਕੇ ਕਰੋੜ ਕਰੋੜ ਰੁਪਈਆ, ਸਵਾਲ ਕਰ ਸਕਦੇ ਹੋ ਤੁਸੀਂ ਕਾਰ ਸੇਵਾ ਵਾਲੇ ਬਾਬਿਆਂ ਨੂੰ, ਕਰੋੜਾਂ ਰੁਪਈਆ ਇਹਨਾਂ ਦਾ ਐਡਵਾਂਸ ਪਿਆ ਪੱਥਰ ਵਾਲਿਆਂ ਕੋਲ। ਪਾਣੀ ਉਹਨੇ ਧੱਕੇ ਨਾਲ ਲਿਆ, ਹੁਣ ਉਹਦਾ ਸ਼ਬਦ ਆਪਾਂ ਬੋਲ ਸਕਦੇ, ਡੰਡੇ ਨਾਲ ਲੈ ਲਿਆ ਜਾਂ ਸਾਡੀ ਅਣਗਹਿਲੀ ਨਾਲ ਲੈ ਲਿਆ, ਤੇ ਧਨ ਅਸੀਂ ਖੁਸ਼ੀ ਨਾਲ ਦੇ ਰਹੇ ਹਾਂ। ਦੂਜੀ ਗੱਲ, ਮੈਂ ਅਨੰਦਪੁਰ ਸਾਹਿਬ ਖੁਦ ਗਿਆ, ਜਦੋਂ ਕਿਲ੍ਹਾ ਸਾਹਿਬ ਦੇ ਮੂਹਰੇ ਗਿਆ, ਗਰਮੀ ਦੇ ਦਿਨ, ਮੇਰਾ ਮਤਲਬ ਆਪਾਂ ਜੇ ਸ਼ਬਦ ਦਈਏ, ਇਹੋ ਜਿਹੇ ਸੀ, ਖੜ੍ਹ ਨਹੀਂ ਸੀ ਸਕਦੇ, ਤੇ ਬੋਰੀਆਂ ਸਿੱਟੀਆਂ ਸੀ ਗਿੱਲੀਆਂ ਕਰਕੇ। ਪਰ ਜੇ ਇੱਟਾਂ ਦਾ ਫਰਸ਼ ਹੋਵੇ, ਉਹਦੇ ਤੇ ਪਾਣੀ ਡਿੱਗਿਆ ਹੋਵੇ, ਕਦੇ ਗਰਮ ਨਹੀਂ ਹੁੰਦੀ ਇੱਟ। ਅਸੀਂ ਉਹ ਚੱਕ ਕੇ ਪੱਥਰ ਲਾ ਤੇ ਸੰਗਮਰਮਰ, ਤੇ ਅੱਜ ਉੱਥੇ ਜਦੋਂ ਅਸੀਂ ਗਰਮੀ ਨੂੰ ਜਾਣਾ ਹੋਵੇ ਤਾਂ ਸਾਡੇ ਪੈਰ ਨਹੀਂ ਜ਼ਮੀਨ ਤੇ ਲੱਗਦੇ।
ਜਿਹੜਾ ਕਿਲ੍ਹਾ ਸੀ, ਉਹ ਕਿਲ੍ਹੇ ਦੀ ਲੁੱਕ ਖਤਮ ਹੈ ਕਰਤੀ ਇੱਕ ਤਰ੍ਹਾਂ ਦੀ।
ਕਿਲ੍ਹੇ ਦੀ ਤਾਂ ਦਿੱਖ ਪੁਰਾਤਨ ਹੈਗੀ, ਜਿਹੜੇ ਸਾਹਮਣੇ ਗੁਰਦੁਆਰੇ ਜਿਹੜਾ ਵਿੱਚ ਗਰਾਊਂਡ ਸੀ, ਉੱਤੇ ਸਿਰਫ ਪੱਥਰ ਲੱਗਾ ਆ। ਸੋ ਗਰਮੀ ਨੂੰ ਇੰਨਾ ਕਿ ਤਪਸ਼ ਦੇ ਵਿੱਚ ਚੱਲ ਜਾਂਦਾ, ਸਰਦੀ ਨੂੰ ਇੰਨਾ ਠੰਡਾ ਹੋ ਜਾਂਦਾ। ਪਰ ਕਿਉਂਕਿ ਸਾਨੂੰ ਫੜਨ ਵਾਲੇ, ਸਾਨੂੰ ਤੋਰਨ ਵਾਲੇ, ਮੇਰਾ ਇੱਕ ਸਿੰਘ ਹੁਣ ਹੈ ਨਹੀਂ, ਉਹ ਮੈਨੂੰ ਦੱਸਦਾ, ਕਹਿੰਦਾ ਕਾਰ ਸੇਵਾ ਵਾਲੇ ਬਾਬਿਆਂ ਨੇ ਮੈਨੂੰ ਭੇਜਿਆ, ਕਹਿੰਦੇ ਵੀ ਆਹ ਟਰੱਕ ਲੈ ਕੇ ਜਾਣਾ। ਇਹ ਸੱਚੀ ਗੱਲ ਆ, ਮੈਨੂੰ ਨਹੀਂ ਦੱਸਿਆ ਉਹਦੇ 'ਚ ਕੀ ਆ। ਕਹਿੰਦਾ ਰਾਹ ਦੇ ਵਿੱਚ ਜਦੋਂ ਅਸੀਂ ਖੜ੍ਹਾ ਕੀਤਾ ਤੇ ਉਹ ਕਹਿੰਦੇ ਵੀ ਟਰੱਕ ਤੋਂ ਜਾ ਕੇ ਉੱਥੇ ਚਾਹ ਪਾਣੀ ਪੀ ਲਓ, ਤੇ ਡਰਾਈਵਰ ਨੂੰ ਵੀ ਨਹੀਂ ਸੀ ਪਤਾ ਕੁਛ ਵੀ। ਤੇ ਰਾਹ ਦੇ ਵਿੱਚ ਮੀਂਹ ਆ ਗਿਆ ਤੇ ਕਹਿੰਦੇ ਜਦੋਂ ਮੈਂ ਟਾਰਪ ਚੱਕੀ ਤੇ ਉਹਦੇ ਵਿੱਚ ਰੁਪਈਏ ਸੀ ਬਹੁਤ ਜ਼ਿਆਦਾ, ਉੱਪਰਲੇ ਬੰਨੇ ਜਿਹੜੀ ਟਰੱਕ ਦੇ ਟਾਰਪ ਹੁੰਦੀ ਆ। ਤੇ ਕਹਿੰਦੇ ਮੈਂ ਬਾਬਿਆਂ ਨੂੰ ਫੋਨ ਕੀਤਾ, ਕਹਿੰਦੇ ਕਾਕਾ ਇਹਨੂੰ ਇੱਦਾਂ ਢੱਕ ਦੇ, ਟਾਰਪ ਨਹੀਂ ਦੇਣੀ ਟਰੱਕ ਦੇ ਉੱਤੇ, ਬਸ ਤੈਨੂੰ ਪਤਾ ਟਰੱਕ ਜਾ ਕੇ ਰਾਜਸਥਾਨ ਖੜ੍ਹਾ ਕਰਨਾ। ਤੇ ਉਹ ਕਹਿੰਦਾ ਡਰਾਈਵਰ ਨੂੰ, ਬਾਅਦ ਚ ਡਰਾਈਵਰ ਨੇ ਜਾ ਕੇ ਖੜ੍ਹਾ ਕਰਤਾ, ਉਹ ਡਰਾਈਵਰ ਨੂੰ ਕਹਿੰਦੇ ਚਾਹ ਪਾਣੀ ਪੀ ਲਾ, ਉਹਨੇ ਟਾਰਪ ਚੱਕ ਕੇ ਅੰਦਰ ਰੱਖ ਲਈ। ਉਹਨਾਂ ਨੂੰ ਪਤਾ ਸੀ ਰਾਜਸਥਾਨ ਵਾਲੇ ਵੀ ਸਾਡਾ ਰੁਪਈਆ ਆਉਂਦਾ ਤੇ ਜਾਂ ਕਾਰ ਸੇਵਾ ਵਾਲੇ ਬਾਬੇ ਨੇ ਜਾਂ ਉਹ ਸਿੰਘ ਨੇ ਫੋਲ ਲਈ। ਮਤਲਬ ਇਸ ਤਰੀਕੇ ਨਾਲ ਸਾਡਾ ਰੁਪਈਆ ਜਿਹੜਾ ਬਰਬਾਦ ਹੋ ਰਿਹਾ, ਪਰ ਸਾਡੀ ਕੌਮ ਇਹ ਸੋਚ ਨਹੀਂ ਰਹੀ। ਅਸੀਂ ਇਹ ਪੱਥਰ ਫੇਰ ਵੀ ਲਾ ਸਕਦੇ ਹਾਂ।
ਅਸੀਂ ਇਹ ਚੀਜ਼ਾਂ ਫੇਰ ਵੀ ਬਣਾ ਸਕਦੇ, ਪਰ ਵਿਰਸਾ ਨਹੀਂ ਤੁਹਾਡੇ ਹੱਥ ਆਉਣਾ। ਜਦੋਂ ਇੱਕ ਵਾਰੀ ਕੌਮ ਤੁਹਾਡਾ ਵਿਰਸਾ ਭੁੱਲ ਗਈ, ਤੁਹਾਤੋਂ ਮੁੜ ਕੇ ਆਉਣਾ ਨਹੀਂ। ਅੱਜ ਪੰਜਾਬ ਦੇ ਕਿੰਨੇ ਲੋਕ ਬਹਾਦਰ ਹੋਏ ਆ। ਜਦੋਂ ਵੀ ਦੁਨੀਆ ਦੇ ਵਿੱਚੋਂ ਕੋਈ ਪੰਜਾਬ 'ਤੇ ਹਮਲਾ ਕਰਨ ਆਇਆ ਦਿੱਲੀ 'ਚ, ਤਾਂ ਪੰਜਾਬ ਨੂੰ ਟੱਕਰਿਆ। ਪੰਜਾਬ ਦੇ ਘਰਾਂ 'ਚ ਸ਼ਸਤਰ ਲੱਭ ਕੇ ਦਿਖਾ ਲਓ, ਹੈਗਾ ਕਿਸੇ ਕੋਲ? ਕਿੱਥੇ ਗਿਆ ਸਾਡਾ ਵਿਰਸਾ? ਕੀ ਸਾਡੇ ਬਾਬੇ ਪੜਦਾਦੇ ਜੰਗਾਂ ਨਹੀਂ ਸੀ ਲੜੇ? ਤੇ ਫਿਰ ਉਹਨਾਂ ਦੇ ਸ਼ਸਤਰ ਕਿੱਥੇ ਗਏ? ਅਸੀਂ ਗਲਤੀ ਦੇ ਨਾਲ ਲੂਣ ਦੇ ਭਾਅ ਵੇਚੇ ਆ ਉਹ। ਜਦੋਂ ਫੇਰੀਆਂ ਲਾਉਣ ਆਉਂਦੇ ਸੀ, ਕੱਪੜਾ ਲੈ ਲੈਣਾ ਬੀਬੀਆਂ ਨੇ ਤੇ ਸ਼ਸਤਰ ਦੇ ਦੇਣਾ। ਅੱਜ ਉਹੀ ਰਾਜਸਥਾਨ ਦੇ ਵਿੱਚ ਮੈਂ ਕਿਰਪਾਨ ਲਈ, ਅੱਜ ਪਰਸੋਂ ਲਈ ਆ 4000 ਡਾਲਰ ਦੀ। ਇੱਕ ਇੱਕ ਕਿਰਪਾਨ ਹਜ਼ਾਰ ਹਜ਼ਾਰ ਡਾਲਰ ਦੀ। ਆਹ ਜਿਹੜੇ ਸ਼ਸਤਰ ਆ, ਕੋਈ 1000 ਦਾ, ਕੋਈ 2000, ਕੋਈ 3000 ਦਾ ਮਿਲ ਰਿਹਾ।
ਇਹ ਤਾਂ ਇਹਨਾਂ ਦਾ ਕੋਈ ਮੁੱਲ ਹੀ ਨਹੀਂ ਆਪਾਂ ਕਹਿ
ਮੁੱਲ ਹੀ ਕੋਈ ਨਹੀਂ। ਪਰ ਇਹ ਸਾਡੇ ਕੋਲ ਸੀਗੇ ਪੰਜਾਬ 'ਚ, ਅਸੀਂ ਗਵਾਏ, ਅਗਲਿਆਂ ਨੇ ਸਾਂਭੇ ਸੀ। ਅੱਜ ਅਗਲੇ ਬੋਲੀ ਦੇ ਮੂੰਹ ਮੰਗਿਆ ਪੈਸਾ ਲੈ ਕੇ ਸਾਨੂੰ ਦੇ ਰਹੇ ਆ, ਉਹਨਾਂ ਨੇ ਸਾਂਭੇ ਸੀ, ਸਾਡੇ ਕੋਲ ਹੌਸਲਾ ਨਹੀਂ ਸੀ। ਅਸੀਂ ਕਿਹਾ ਅਸੀਂ ਆਜ਼ਾਦ ਹੋ ਗਏ, ਹੁਣ ਇਹਦੀ ਲੋੜ ਕੋਈ ਨਹੀਂ। ਜਿੱਦਾਂ ਅੱਜ ਕਈ ਲੋਕ ਕਹਿੰਦੇ ਆ, ਉਹ ਗੱਤਕੇ ਦੀ ਲੋੜ ਕੀ ਆ, ਹੁਣ ਤਾਂ ਸਮਾਂ ਬਦਲ ਗਿਆ।
ਕਹਿੰਦੇ ਤੋਪਾਂ ਦਾ ਸਮਾਂ ਆ ਗਿਆ, ਹੁਣ ਸ਼ਸਤਰਾਂ ਕੀ ਕਰਨਾ।
ਤੇ ਹੁਣ ਆ ਥੋੜ੍ਹੇ ਦਿਨ ਪਹਿਲਾਂ ਅਗਲੇ ਉਹ ਉੱਤੇ ਡੈਕਸੀ ਗੁਰੂ ਘਰ ਉੱਤੇ ਮਲਟਨ ਆ ਗਏ ਸੀਗੇ।
ਬਿਲਕੁਲ, ਮੇਰਾ ਨੈਕਸਟ ਕੁਐਸਚਨ ਹੀ ਇਹ ਸੀ ਵੀ ਹੁਣ ਜੀ।
ਇਸ ਕਰਕੇ ਕਦੇ ਵੀ ਜਿਹੜਾ ਗੁਰੂ ਦਾ ਪਿਤਾ ਦਾ ਹੁਕਮ ਆ, ਸਾਡੇ ਬਜ਼ੁਰਗਾਂ ਨੇ ਸਾਨੂੰ ਇੱਕ ਹੁਕਮ ਕੀਤਾ, ਸਾਨੂੰ ਮੰਨਣਾ ਚਾਹੀਦਾ। ਉਹ ਬਜ਼ੁਰਗਾਂ ਨੇ ਆਪਣੀ ਉਮਰ ਹੰਢਾ ਕੇ ਦੱਸਿਆ ਹੁੰਦਾ। ਸੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਹੁਕਮ ਕੀਤਾ ਜਿਹਨੂੰ ਅਸੀਂ ਭੁੱਲੇ। ਜਦੋਂ ਆਪਾਂ ਗੁਰੂ ਦਾ ਹੁਕਮ ਭੁੱਲਦੇ ਆ, ਫਿਰ ਧੱਕੇ ਹੀ ਆ, ਹੋਰ ਕੁਝ ਨਹੀਂ। ਉਹ ਖਾਣੇ ਆ ਕਿ ਬਚਣਾ ਆ, ਇਹ ਸਿੱਖਾਂ ਤੇ ਡਿਪੈਂਡ ਆ।
ਸੋ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਤੇ ਘੋੜਿਆਂ ਦੇ ਨਾਲ ਤੇ ਘੋੜਸਵਾਰੀ ਦੇ ਕੀ ਗੁਣ ਨੇ, ਉਹਨਾਂ ਦੇ ਲਈ ਤੁਹਾਡੇ ਲਈ ਫੇਰ ਇੱਕ ਦਿਨ ਅਲੱਗ ਤੋਂ ਰੱਖਾਂਗੇ। ਸੋ ਇਹ ਸਨ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਅੱਜ ਇਹ ਪੂਰੀ ਜਿਹੜੇ ਸ਼ਸਤਰ ਨੇ, ਇੱਕ ਵਾਰ ਮੈਂ ਕਹਾਂਗਾ, ਇੱਕ ਵਾਰ ਫੇਰ ਤੋਂ ਦੁਬਾਰਾ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ, ਕਿਉਂਕਿ ਕਾਫੀ ਹੁਣ ਖਾਲੀ ਹੋ ਚੁੱਕਾ ਹੈ ਤੇ ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਨੇ ਜਿਹੜੇ ਉਹ ਅੱਜ ਇੱਥੇ ਪ੍ਰਦਰਸ਼ਨੀ ਤੌਰ ਤੇ ਲਗਾਏ ਗਏ ਨੇ ਤੇ ਹਰ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਉਹ ਸ਼ਸਤਰ ਹੈ, ਉਹਦਾ ਪ੍ਰਦਰਸ਼ਨ ਇੱਥੇ ਕੀਤਾ ਗਿਆ ਹੈ। ਬੜੇ ਪੁਰਾਤਨ ਸ਼ਸਤਰ ਨੇ ਜਿਨ੍ਹਾਂ ਨੂੰ ਅੱਜ ਕੱਲ੍ਹ ਕਿਤੇ ਵੀ ਦੇਖਣੇ, ਸਿਰਫ ਆਨਲਾਈਨ ਤੁਸੀਂ ਦੇਖ ਸਕਦੇ ਹੋ, ਲੇਕਿਨ ਫਿਜ਼ੀਕਲੀ ਦੇਖਣਾ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦਾ ਹੈ। ਤਾਂ ਉਹ ਇੱਥੇ ਅੱਜ ਪ੍ਰਦਰਸ਼ਨੀ ਜਿਹੜੀ ਉਹ ਲਗਾਈ ਗਈ ਹੈ। ਸੋ ਇਸੇ ਤਰ੍ਹਾਂ ਹੋਰ ਕੁਝ ਗੁਰਸਿੱਖ ਪਿਆਰਿਆਂ ਦੇ ਨਾਲ, ਹੋਰ ਕੁਝ ਇੱਥੇ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾਉਣ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਦੇਖਦੇ ਰਹੋ ਤੁਹਾਡਾ ਆਪਣਾ ਪ੍ਰੋਗਰੈਸਿਵ ਪੰਜਾਬ ਤੇ ਸਿੰਘ ਮੀਡੀਆ ਚੈਨਲ।